ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ। ਸਭ ਤੋਂ ਪਹਿਲਾਂ ਮੈਂ ਦੱਸਾਂਗਾ ਕਿ ਮੈਂ ਜੈ ਭੀਮ ਕਿਉਂ ਆਖਿਆ ਹੈ। ਅੰਬੇਡਕਰ ਭੀਮ ਰਾਓ ਸਾਹਿਬ ਦੇ ਇਹ ਨਾਅਰੇ ਆ। ਉਹਨਾਂ ਨੇ ਸਾਡੇ ਲਈ 25 ਸਾਲ ਸੰਘਰਸ਼ ਕੀਤਾ। ਸੰਘਰਸ਼ ਕਰਨ ਤੋਂ ਬਾਅਦ 'ਚ ਉਹਨਾਂ ਨੇ ਸਾਡੇ ਲਈ ਕਾਨੂੰਨ ਮੰਤਰੀ ਬਣੇ ਤੇ ਪਾਣੀ ਪੀਣ ਦਾ ਅਧਿਕਾਰ ਉਹਨਾਂ ਨੇ ਲੈ ਕੇ ਦਿੱਤਾ, ਵੋਟ ਪਾਉਣ ਦਾ ਅਧਿਕਾਰ ਉਹਨਾਂ ਨੇ ਲੈ ਕੇ ਦਿੱਤਾ, ਪੜ੍ਹਨ ਦਾ ਅਧਿਕਾਰ ਉਹਨਾਂ ਨੇ ਲੈ ਕੇ ਦਿੱਤਾ। ਅੱਜ ਜਿਹੜਾ ਤੁਸੀਂ ਮਕਾਨ ਪਾ ਰਹੇ ਹੋ, ਇਹ ਉਹਨਾਂ ਦੀ ਬਦੌਲਤ ਆ, ਨਹੀਂ ਤਾਂ ਪਹਿਲੋਂ ਅਸੀਂ ਮਕਾਨ ਨਹੀਂ ਪਾ ਰਹੇ ਸੀ, ਆਪਣੀ ਪ੍ਰੋਪਰਟੀ ਨਾਮ ਨਹੀਂ ਹੋ ਰਹੇ ਸੀ। ਸਭ ਤੋਂ ਵੱਡਾ ਹੱਕ ਔਰਤਾਂ ਨੂੰ ਲੈ ਕੇ ਦਿੱਤਾ। ਉਹਨਾਂ ਦੇ ਕਾਨੂੰਨ ਬਣਾਉਣ ਤੋਂ ਪਹਿਲਾਂ ਔਰਤਾਂ ਦਾ ਬਹੁਤ ਬੁਰਾ ਲੇਖਾ ਸੀਗਾ। ਔਰਤ ਕਹਿੰਦੇ ਸੀਗੇ ਪੈਰ ਦੀ ਜੁੱਤੀ ਆ, ਜਦੋਂ ਮਰਜ਼ੀ ਘਰੇ ਲੈ ਆਓ, ਜਦੋਂ ਮਰਜ਼ੀ ਛੱਡ ਦਿਓ। ਉਹਨਾਂ ਨੇ ਸੰਵਿਧਾਨ 'ਚ ਲਿਖਿਆ ਕਿ ਜਿਹੜੀ ਔਰਤ ਸ਼ਾਦੀਸ਼ੁਦਾ ਹੋ ਕੇ ਘਰ 'ਚ ਆ ਗਈ, ਉਹ ਘਰ ਦੀ ਬਰਾਬਰ ਦੀ ਹਿੱਸੇਦਾਰ ਆ, ਬੱਚਿਆਂ ਦੀ ਹਿੱਸੇਦਾਰ ਆ, ਪ੍ਰੋਪਰਟੀ ਦੀ ਹਿੱਸੇਦਾਰ ਆ, ਨੌਕਰੀ ਲੈਣ 'ਚ ਹਿੱਸੇਦਾਰ ਆ, ਇਲੈਕਸ਼ਨਾਂ 'ਚ ਖੜ੍ਹਨ 'ਚ ਹਿੱਸੇਦਾਰ ਆ। ਤਾਂ ਉਹਨਾਂ ਨੇ ਸੰਵਿਧਾਨ ਬਣਾਇਆ। ਉਹਨਾਂ ਦਾ ਅੱਜ ਸਾਡਾ ਰੂਮ ਰੂਮ ਕਰਜ਼ਾਈ ਆ। ਉਹਨਾਂ ਦੀ ਸੰਵਿਧਾਨ ਨੂੰ ਆਪਾਂ ਲੈ ਕੇ ਚੱਲੇ ਆ ਤੇ ਉਹਨਾਂ ਦਾ ਨਾਅਰਾ ਜਿਹੜਾ ਹੈਗਾ ਉਹ ਠੰਡਾ ਨਹੀਂ ਹੋਣਾ ਚਾਹੀਦਾ। ਮੈਂ ਫੇਰ ਦੁਬਾਰਾ ਬੇਨਤੀ ਕਰੂੰਗਾ, ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।
ਜੈ ਭਾਰਤ।
ਅੱਜ ਪਿੰਡ ਬਿਹੀਬ ਵਾਲੇ ਪਹੁੰਚੇ ਹੋਏ ਆ। ਕੀ ਨਾਮ? ਬੀਬਕੇ। ਆ ਬੀਬਕੇ। ਕਿਹਨਾਂ ਦਾ ਘਰ ਸੀਗਾ? ਕੀ ਨਾਮ ਸੀ ਰਾਜੇ? ਇੱਧਰ ਨੂੰ ਆ ਜਾ। ਚਲੋ ਕੁਰਸੀ ਉੱਥੇ ਨੂੰ ਕਰ ਲਾ, ਪਿੱਛੇ ਕਰ ਲਾ। ਕੀ ਨਾਮ ਆ ਰਾਜੇ ਤੁਹਾਡਾ?
ਮੇਰਾ ਨਾਂ ਗੋਗਾ।
ਹੈਂ?
ਮੇਰਾ ਨਾਂ ਗੋਗਾ।
ਗੋਗਾ ਭੈਣ ਜੀ ਸਾਡੇ ਮੀਟਿੰਗ ਕਰਾ ਰਹੇ ਆ। ਆਪਣੇ ਘਰ ਵਾਲੇ ਦੇ ਕੀ ਨਾਮ ਆ ਜੀ?
ਛਿੰਦਾ ਸਿੰਘ।
ਛਿੰਦਾ ਸਿੰਘ ਦੇ ਘਰੇ ਪਹੁੰਚੇ ਆ। ਸਾਡੇ ਨਾਲ ਸਰਕਲ ਪ੍ਰਧਾਨ ਬਿਮਲਾ ਰਾਣੀ, ਉਹਨਾਂ ਦੇ ਪਿੰਡੋਂ ਸਾਡੇ ਭੈਣ ਜੀ ਆਏ ਆ। ਮਾੜਾ ਜਿਹਾ ਕਰਿਓ ਜੀ ਵੀਡੀਓ ਇੱਧਰ ਨੂੰ। ਕੀ ਨਾਮ ਆ ਉਹਨਾਂ ਦਾ? ਹੈਂ, ਤੁਹਾਡਾ? ਇਹ ਇਹਨਾਂ ਦੀ ਬੇਟੀ ਆ। ਤਾਂ ਅੱਜ ਅਸੀਂ ਮਨਰੇਗਾ ਦੇ ਕੰਮ ਦੇ ਸੰਬੰਧ ਵਿੱਚ ਪਹੁੰਚੇ ਆ। ਮੈਂ ਬੇਨਤੀ ਕਰੂੰਗਾ ਕਿ ਇਹ ਜੌਬ ਕਾਰਡ ਇਸ ਪਿੰਡ ਦਾ ਬਣਿਆ ਹੋਇਆ, ਤਾਂ ਜੌਬ ਕਾਰਡ ਤੇ ਕੀ ਲਿਖਿਆ ਹੈ, ਇਹ ਬੜੀ ਸਮਝਣ ਦੀ ਗੱਲ ਆ। ਇਹ ਲਿਖਿਆ ਰਾਸ਼ਟਰੀ ਪੇਂਡੂ ਰੁਜ਼ਗਾਰ ਗਰੰਟੀ ਯੋਜਨਾ। ਕੀ ਲਿਖਿਆ? ਰਾਸ਼ਟਰੀ ਪੇਂਡੂ ਰੁਜ਼ਗਾਰ ਗਰੰਟੀ ਲਿਖਿਆ ਹੈ ਨਾ, ਗਰੰਟੀ ਯੋਜਨਾ। ਪੂਰੇ ਭਾਰਤ 'ਚ ਰੁਜ਼ਗਾਰ ਗਰੰਟੀ ਕਾਨੂੰਨ ਬਣਾਇਆ ਗਿਆ ਤੁਹਾਡਾ, ਹੈ ਨਾ? ਉਹ ਗਰੰਟੀ ਕਾਨੂੰਨ ਤੁਹਾਡਾ ਬਣ ਤਾਂ ਗਿਆ, ਪਰ ਮੈਨੂੰ ਨਹੀਂ ਲੱਗਦਾ ਕਿ ਤੁਹਾਡਾ 100 ਦਿਨ ਦਾ ਕੰਮ ਕਿਸੇ ਸਾਲ 'ਚ ਕਿਸੇ ਪਿੰਡ ਦੇ ਅਧਿਕਾਰੀ ਦਾ ਚੱਲਿਆ ਹੋਵੇ। ਕਿ ਚੱਲਿਆ ਕਿਸੇ ਦਾ?
ਨਹੀਂ ਚੱਲਿਆ।
ਨਹੀਂ ਚੱਲਿਆ। ਇਸ ਪਾਸੇ ਕੀ ਲਿਖਿਆ ਆ? ਤੀਜੀ ਲਾਈਨ ਤੇ ਦੇਖਿਓ, ਤੀਜੀ ਲਾਈਨ ਤੇ ਲਿਖਿਆ, ਘੱਟੋ ਘੱਟ ਹਰ ਸਾਲ ਹਰ ਘਰ ਦੇ ਵਿੱਚ 100 ਦਿਨ ਦਾ ਕੰਮ ਦੇਣਾ ਹੈ। ਇਹ ਗਰੰਟੀ ਕਾਨੂੰਨ 'ਚ ਲਿਖਿਆ। ਜੇ 100 ਦਿਨ ਦਾ ਕੰਮ ਮਿਲਦਾ ਤੁਹਾਨੂੰ, ਤੇ ਪਿਛਲੇ ਰੇਟ ਦੇ ਹਿਸਾਬ ਤੇ 25 ਤੋਂ ਲੈ ਕੇ 30 ਹਜ਼ਾਰ ਰੁਪਈਆ ਹਰ ਸਾਲ ਹਰ ਘਰ ਦੇ ਵਿੱਚ ਨਰੇਗਾ ਦਾ ਪੈਸਾ ਆਉਣਾ ਸੀ। ਤੇ 25 ਤੋਂ ਲੈ ਕੇ 30 ਹਜ਼ਾਰ ਨੂੰ 20 ਸਾਲ ਹੋ ਗਏ ਆ। ਇਹਦੇ ਤੇ ਹੀ ਲਿਖਿਆ ਹੈ ਕਿ 2005 ਦਾ ਕਾਨੂੰਨ ਬਣਿਆ। 2005 ਦਾ ਕਾਨੂੰਨ ਬਣਿਆ, ਤੁਹਾਡੇ ਕਾਰਡ ਤੇ ਹੀ ਲਿਖਿਆ ਹੋਇਆ। 2005 ਤੋਂ ਲੈ ਕੇ 2025 ਚੜ੍ਹ ਗਿਆ, ਕਿੰਨੇ ਸਾਲ ਹੋ ਗਏ ਰਾਜੂ? 20 ਸਾਲ ਹੋ ਗਏ। 20 ਸਾਲਾਂ ਨੂੰ ਜੇ ਆਪਾਂ 25 30 ਨਾਲ ਗੁਣਾ ਕਰੀਏ ਤੇ ਤੁਹਾਡਾ 6 ਲੱਖ ਰੁਪਈਆ ਇੱਕ ਕਾਰਡ ਵਾਲੇ ਦਾ ਬਣਦਾ ਸੀ। ਕਿਸੇ ਨੂੰ ਮਿਲ ਗਿਆ ਬਈ? ਨਹੀਂ ਮਿਲਿਆ ਨਾ? ਤਾਂ ਇਸ ਲਈ।